ਇੱਕ ਹੋਰ ਅਹਿਮ ਮਸਲੇ ਤੇ ਵਿਚਾਰ ਚਰਚਾ ਕਰਦੇ ਹਾਂ। ਇਹ ਮਸਲਾ ਹਰ ਆਮ ਖਾਸ ਦੇ ਨਾਲ ਜੁੜਿਆ ਹੋਇਆ। ਅਸੀਂ ਲਗਾਤਾਰ ਇਹ ਤਾਂ ਫਿਕਰਮੰਦ ਹੈਗੇ ਹੀ ਹਾਂ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਹੈ ਜਿਹੜੀ, ਉਹ ਠੀਕ ਨਹੀਂ ਹੈ, ਉਹ ਸੁਧਰਨੀ ਚਾਹੀਦੀ ਹੈ, ਸੁਧਾਰਨੀ ਚਾਹੀਦੀ ਹੈ ਪੁਲਿਸ ਨੂੰ। ਪਰ ਇਸ ਦੇ ਨਾਲ ਨਾਲ ਇੱਕ ਹੋਰ ਸਿਚੁਏਸ਼ਨ ਹੈ ਜਿਹੜੀ ਲਗਾਤਾਰ ਗੰਭੀਰ ਰੂਪ ਅਖਤਿਆਰ ਕਰਦੀ ਜਾ ਰਹੀ ਹੈ, ਉਸ ਲਈ ਵੀ ਸਾਨੂੰ ਚੁਕੰਨਾ ਹੋਣਾ ਬੜਾ ਜ਼ਰੂਰੀ ਹੈ, ਬੇਹੱਦ ਜ਼ਰੂਰੀ ਹੈ, ਤੇ ਉਹ ਹੈ ਸਾਈਬਰ ਕ੍ਰਾਈਮ। ਜੀ ਹਾਂ, ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਹੀ ਸਾਈਬਰ ਕ੍ਰਾਈਮ ਦੇ ਠੱਗੀ ਦੇ ਸ਼ਿਕਾਰ ਬਹੁਤ ਲੋਕ ਹੋ ਰਹੇ ਨੇ। ਬਹੁਤੇ ਕੇਸਿਸ ਕ੍ਰੈਕ ਵੀ ਹੋ ਰਹੇ ਨੇ ਤੇ ਬਹੁਤਿਆਂ ਨੂੰ ਬਹੁਤਾ ਸਮਾਂ ਵੀ ਲੱਗ ਜਾਂਦਾ। ਤੁਸੀਂ ਦੇਖੋ, ਇੱਕ ਤੋਂ ਬਾਅਦ ਇੱਕ ਜਿਹੜੇ ਸਾਈਬਰ ਕ੍ਰਾਈਮ ਕਰਨ ਵਾਲੇ ਨੇ ਆਪਣੇ ਢੰਗ ਤਰੀਕੇ ਬਦਲਦੇ ਰਹਿੰਦੇ ਨੇ। ਕੋਈ ਇੱਕ ਤਰੀਕਾ ਉਹ ਚੂਜ਼ ਕਰਦੇ ਨੇ, ਜਦੋਂ ਉਹ ਤਰੀਕਾ ਵਾਇਰਲ ਹੋਣਾ ਸ਼ੁਰੂ ਹੋ ਜਾਂਦਾ, ਲੋਕਾਂ ਨੂੰ ਪਤਾ ਲੱਗਣ ਲੱਗ ਜਾਂਦਾ, ਉਹ ਤਰੀਕਾ ਉਹ ਛੱਡ ਕੇ ਅਗਲੇ ਤੇ ਚਲੇ ਜਾਂਦੇ ਨੇ। ਅਗਲੇ ਦਾ ਪਤਾ ਲੱਗਦਾ, ਤੀਜੇ ਤੇ ਚਲੇ ਜਾਂਦੇ ਨੇ। ਯਾਨੀ ਕਿ ਉਹ ਇੱਕ ਕਦਮ ਅੱਗੇ ਰਹਿਣ ਦੀ ਹਮੇਸ਼ਾ ਕੋਸ਼ਿਸ਼ ਕਰਦੇ ਨੇ, ਪਰ ਸਾਨੂੰ ਸੁਚੇਤ ਤੇ ਚੁਕੰਨਾ ਰਹਿਣਾ ਪਏਗਾ। ਅੱਜ ਕੱਲ੍ਹ ਇੱਕ ਹੋਰ ਟ੍ਰੈਂਡ ਚੱਲਿਆ ਹੋਇਆ, ਉਹ ਹੈ ਵਿਆਹ ਦਾ ਕਾਰਡ। ਤੁਹਾਡੇ ਫੋਨ ਤੇ ਕਦੇ ਵੀ ਕਿਸੇ ਵੇਲੇ ਵੀ ਕੋਈ ਵਿਆਹ ਦਾ ਕਾਰਡ ਆ ਸਕਦਾ, ਤੇ ਉਹ ਵਿਆਹ ਦਾ ਕਾਰਡ ਨਹੀਂ ਹੈ, ਉਹ ਜਾਲਸਾਜ਼ੀ ਹੈ, ਉਹ ਜਾਲ ਹੋਏਗਾ, ਇਹ ਤੋਂ ਬਚ ਕੇ ਰਹੋ। ਸਾਈਬਰ ਕ੍ਰਾਈਮ ਦੇ ਲਗਾਤਾਰ ਵਧੇ ਹੋਏ ਮਾਮਲਿਆਂ ਦੇ ਵਿੱਚ ਅਜਿਹੀਆਂ ਚੀਜ਼ਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਹੁਣ ਨਵੇਂ-ਨਵੇਂ ਤਰੀਕਿਆਂ ਨਾਲ ਲੋਕਾਂ ਨੂੰ ਇਸ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ। ਕਿਸ ਤਰੀਕੇ ਨਾਲ ਸ਼ਿਕਾਰ ਬਣਾਇਆ ਜਾ ਰਿਹਾ? ਵਿਆਹ ਦੇ ਸੀਜ਼ਨ ਦੇ ਵਿੱਚ ਇਹ ਸਾਈਬਰ ਠੱਗ ਹੋਰ ਜ਼ਿਆਦਾ ਐਕਟਿਵ ਹੋ ਗਏ ਨੇ। ਲੋਕਾਂ ਨੂੰ ਵਿਆਹ ਦੇ ਕਾਰਡ ਭੇਜ ਕੇ ਆਨਲਾਈਨ ਧੋਖਾਧੜੀ ਕਰ ਰਹੇ ਨੇ। ਕਿਸ ਤਰੀਕੇ ਨਾਲ ਧੋਖਾਧੜੀ ਕੀਤੀ ਜਾਂਦੀ ਹੈ? ਕਾਰਡ ਜਿਹੜਾ ਕਿ APK file ਭੇਜ ਕੇ ਠੱਗੀ ਮਾਰੀ ਜਾਂਦੀ ਹੈ। ਇਸ ਦੇ ਨਾਲ APK file ਦੇ ਲਿੰਕ ਉੱਤੇ ਕਲਿੱਕ ਕਰਨ ਦੇ ਨਾਲ ਹੀ ਤੁਹਾਡਾ ਮੋਬਾਈਲ ਹੈ ਜਿਹੜਾ ਉਹ ਹੈਕ ਹੋ ਜਾਂਦਾ। ਲੋਕਾਂ ਨੂੰ ਡਿਜੀਟਲ ਅਰੈਸਟ ਦਾ ਵੀ ਸ਼ਿਕਾਰ ਬਣਾਇਆ ਜਾ ਰਿਹਾ। ਲੋਕਾਂ ਨੂੰ ਮੈਸੇਜ ਜਾਂ ਕਾਲ ਕਰਕੇ ਉਹਨਾਂ ਨੂੰ ਡਰਾਇਆ ਜਾਂਦਾ ਹੈ, ਜਾਂ ਫਿਰ ਕਿਸੇ ਨੂੰ ਫੋਨ ਦਾ ਬਿੱਲ ਨਾ ਭਰਨ ਕਰਕੇ ਨੰਬਰ ਬੰਦ ਹੋਣ ਦਾ ਡਰਾਵਾ ਦਿੱਤਾ ਜਾਂਦਾ ਹੈ, ਕਿਸੇ ਨੂੰ FIR ਹੋਣ ਦਾ ਡਰਾਵਾ ਦਿੱਤਾ ਜਾਂਦਾ ਹੈ। ਫਿਰ ਲਿੰਕ ਉਹਨਾਂ ਨੂੰ ਭੇਜਿਆ ਜਾਂਦਾ ਹੈ। ਜਿਵੇਂ ਉਹ ਲਿੰਕ ਓਪਨ ਕਰਦੇ ਨੇ ਤੇ ਉਸ ਤੇ ਉਹਨਾਂ ਨੂੰ FIR ਦੀ ਕੋਈ ਜਾਣਕਾਰੀ ਵੀ ਮਿਲ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦਾ ਫੋਨ ਹੈਕ ਹੋ ਜਾਂਦਾ। ਸੋ ਤਮਾਮ ਤਰ੍ਹਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਲੋਕਾਂ ਦੀਆਂ ਰਹਿੰਦੀਆਂ ਨੇ। ਕਦੇ ਇਹ ਵੀ ਤੁਹਾਡੇ ਆਂਢੀ ਗੁਆਂਢੀ ਰਿਸ਼ਤੇਦਾਰਾਂ ਨਾਲ ਵੀ ਹੋਇਆ ਹੋਵੇਗਾ ਕਿ ਤੁਹਾਡਾ ਮੁੰਡਾ ਕਿੱਥੇ ਹੈ ਜੀ, ਤੁਹਾਡਾ ਮੁੰਡਾ ਪਤਾ ਕਿੱਥੇ ਹੈ, ਉਹ ਫੜ ਲਿਆ ਜੀ ਪੁਲਿਸ ਨੇ, ਉਹਦੇ ਤੇ ਕੇਸ ਹੋ ਰਿਹਾ, ਨਹੀਂ ਤਾਂ 25,000 50,000 ਇਸ ਨੰਬਰ ਤੇ ਪਾ ਦਿਓ, ਤੁਹਾਡਾ ਮੁੰਡਾ ਘਰ ਆ ਜਾਏਗਾ। ਫਿਰ ਪੂਰਾ ਡਰਾਮਾ ਕ੍ਰੀਏਟ ਕੀਤਾ ਜਾਂਦਾ। ਇਸੇ ਤਰ੍ਹਾਂ ਡਿਜੀਟਲ ਅਰੈਸਟ ਵੀ ਕੀਤਾ ਜਾਂਦਾ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ, ਇਹਨਾਂ ਤੋਂ ਸਮਝਣਾ ਬੜਾ ਜ਼ਰੂਰੀ ਹੈ। ਸਾਈਬਰ ਠੱਗੀ ਤੋਂ ਬਚਣ ਦੇ ਲਈ ਵੀ ਕੁਝ ਸਾਵਧਾਨੀਆਂ ਨੇ, ਉਹ ਲਗਾਤਾਰ ਆਪਾਂ ਚਲਾਉਂਦੇ ਵੀ ਰਹਾਂਗੇ। ਇਸ ਦੇ ਨਾਲ ਹੀ ਸਾਡੇ ਨਾਲ ਖਾਸ ਮਹਿਮਾਨ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਤਿੰਦਰ ਸਿੰਘ ਚੌਹਾਨ, DSP cyber crime ਮੇਰੇ ਨਾਲ ਜੁੜ ਗਏ ਨੇ। ਚੌਹਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਚੌਹਾਨ ਸਾਹਿਬ, ਵੈਸੇ ਤਾਂ ਬਹੁਤ ਚੰਗੀ ਗੱਲ ਹੈ ਕਿ ਸਾਈਬਰ ਕ੍ਰਾਈਮ ਦੇ ਜਿਹੜੇ ਮਸਲੇ ਨੇ ਉਹ ਜਲਦੀ ਹੱਲ ਹੋ ਰਹੇ ਨੇ, ਪਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਬਹੁਤ ਜ਼ਿਆਦਾ ਸ਼ਾਤਰ ਹੁੰਦੇ ਜਾ ਰਹੇ ਨੇ ਸਾਈਬਰ ਕ੍ਰਾਈਮ ਕਰਨ ਵਾਲੇ? ਮਤਲਬ ਆਮ ਜਿਹੜੇ ਕ੍ਰਾਈਮ ਹੁੰਦੇ ਨੇ, ਉਹਨਾਂ ਕ੍ਰਾਈਮਸ ਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਕਿ ਕਈ ਵਾਰੀ ਭੋਲੇ ਭਾਲੇ ਲੋਕ ਸ਼ਿਕਾਰ ਹੋ ਜਾਂਦੇ ਨੇ, ਪਰ ਇਸ ਸਾਈਬਰ ਕ੍ਰਾਈਮ ਦੇ ਵਿੱਚ ਪੜ੍ਹੇ ਲਿਖੇ ਵੈਲ ਐਜੂਕੇਟਿਡ ਲੋਕ ਵੀ ਇਹਨਾਂ ਜਾਲਸਾਜ਼ਾਂ ਦੇ ਅੜਿੱਕੇ ਚੜ੍ਹ ਜਾਂਦੇ ਨੇ। ਕਿਸ ਤਰੀਕੇ ਨਾਲ ਇਹ ਸਾਰਾ ਆਪਣਾ ਸ਼ੜਯੰਤਰ ਰਚਦੇ ਨੇ?
ਐਕਚੁਅਲੀ ਜਿੱਦਾਂ ਜਿੱਦਾਂ ਟਾਈਮ ਚੇਂਜ ਹੋਇਆ ਹੈ, ਪਹਿਲਾਂ ਕ੍ਰਾਈਮ ਕਿਸੇ ਹੋਰ ਤਰੀਕੇ ਦਾ ਹੁੰਦਾ ਸੀ, ਬਟ ਅੱਜ ਦੇ ਟਾਈਮ ਅਸੀਂ ਦੇਖਦੇ ਹਾਂ ਤੇ ਹਰ ਕ੍ਰਾਈਮ ਡਿਜੀਟਲ ਹੋ ਗਿਆ ਹੈ।
ਜੀ। ਹਾਂ
ਉਹ ਜੇ ਐਕਸਟੋਰਸ਼ਨ ਕਾਲ ਵੀ ਆਉਂਦੀ ਹੈ, ਉਹਦੇ ਵਿੱਚ ਵੀ ਡਿਜੀਟਲ ਐਂਗਲ ਹੈ। ਉਹਦੇ 'ਚ ਵੀ ਆਪਾਂ WhatsApp 'ਤੇ ਕਾਲ ਆਏਗੀ, ਉਹ ਵੀ ਡਿਜੀਟਲ ਫਰਾਡ ਵਿੱਚ ਹੀ ਆ ਜਾਂਦਾ ਹੈ।
ਜੀ।
ਅਤੇ ਇਹੀ ਤਰੀਕੇ ਸਾਈਬਰ ਫਰੋਡਸ ਯੂਜ਼ ਕਰਦੇ ਨੇ। ਇਹ ਬਹੁਤ ਸ਼ਾਤਰ ਮੁੰਡੇ ਨੇ, ਘੱਟ ਉਮਰ ਦੇ ਬੱਚੇ ਨੇ, ਜਿਹੜੇ ਮਤਲਬ 18 ਤੋਂ 20, 25 ਜਾਂ 30 ਸਾਲ ਤੱਕ ਦੇ ਹੁੰਦੇ ਨੇ।
ਹਾਂ
ਇਹ ਮੰਨ ਲਓ ਕੋਈ ਇੱਕ ਤਰੀਕੇ ਦਾ ਫਰਾਡ ਫੜਦੇ ਨੇ, ਜੇ ਉਹਦੇ ਬਾਰੇ ਲੋਕਾਂ ਨੂੰ ਅਸੀਂ ਅਵੇਅਰ ਕਰਦੇ ਹਾਂ ਅਤੇ ਉਹਦੇ ਬਾਰੇ ਲੋਕ ਅਵੇਅਰ ਹੋ ਜਾਂਦੇ ਆ, ਅਤੇ ਇਹ ਆਪਣਾ ਤਰੀਕਾ ਚੇਂਜ ਕਰ ਦਿੰਦੇ ਆ।
ਹਾਂ, ਚੇਂਜ ਕਰ ਲੈਂਦੇ, ਯੈਸ।
ਜਿੱਦਾਂ ਪਹਿਲਾਂ ਅਸੀਂ ਸੁਣਦੇ ਸੀਗੇ ਕਿ ਰਿਸ਼ਤੇਦਾਰਾਂ ਵਾਲਾ ਆਉਂਦਾ ਸੀਗਾ ਕਿ ਫਰਾਡ ਹੋ ਗਿਆ ਤੁਹਾਡੇ ਨਾਲ, ਕੈਨੇਡਾ ਤੋਂ ਮੈਂ ਤੁਹਾਡਾ ਰਿਸ਼ਤੇਦਾਰ ਗੱਲ ਕਰ ਰਿਹਾ, ਤੁਹਾਡੇ ਬੱਚੇ ਦਾ ਐਕਸੀਡੈਂਟ ਹੋ ਗਿਆ ਜਾਂ ਪੁਲਿਸ ਨੇ ਫੜ ਲਿਆ।
ਹੂੰ ਹੂੰ
ਪਹਿਲਾਂ ਉਹ ਚੱਲਦਾ ਸੀਗਾ ਅਤੇ ਫਿਰ ਹੁਣ ਇੱਕ ਨਵਾਂ ਆ ਗਿਆ ਡਿਜੀਟਲ ਅਰੈਸਟ, ਜਿਹਦੇ ਵਿੱਚ ਉਹਨੂੰ ਕਹਿ ਦਿੰਦੇ ਆ ਕਿ ਤੁਹਾਡੀ ਸਿਮ ਬਲੋਕ ਕਰ ਰਹੇ ਹਾਂ ਜਾਂ ਤੁਹਾਡੇ ਇੱਕ ਸਿਮ ਦੇ ਨੰਬਰ ਥਰੂ ਮਤਲਬ ਇੱਕ ਪਾਰਸਲ ਮਿਲਿਆ ਜਿਹਦੇ 'ਚ ਡਰੱਗਸ ਨੇ, ਉਹ ਫੜ ਲਿਆ ਅਸੀਂ ਕਸਟਮਸ ਨੇ ਅਤੇ ਉਹ FIR ਤੁਹਾਡੇ ਅਗੇਂਸਟ ਰਜਿਸਟਰ ਕਰ ਰਹੇ ਹਾਂ।
ਹੂੰ ਹਾਂ
ਅਤੇ ਜਦੋਂ ਅਸੀਂ ਇਹ ਫਰੋਡ ਬਾਰੇ ਲੋਕਾਂ ਨੂੰ ਅਸੀਂ ਥੋੜ੍ਹਾ ਜਿਹਾ ਅਵੇਅਰ ਕੀਤਾ, ਥੋੜ੍ਹੇ ਜਿਹੇ ਕੇਸਿਸ ਮੋਹਾਲੀ ਵਿੱਚ ਵੀ ਘਟੇ, ਇੱਥੇ ਟਰਾਈ ਸਿਟੀ 'ਚ ਘਟੇ।
ਜੀ।
ਅਤੇ ਹੁਣ ਵਿਆਹਾਂ ਦੇ ਸੀਜ਼ਨ ਕਰਕੇ ਵਿਆਹਾਂ ਵਾਲਾ ਫਰੋਡ ਸ਼ੁਰੂ ਹੋ ਗਿਆ।
ਇਹ ਥੋੜਾ ਦੱਸੋਗੇ ਵਿਆਹਾਂ ਵਾਲਾ ਕਿਵੇਂ ਹੈ ਫਰਾਡ?
ਮਤਲਬ ਇਹ ਸਾਡੇ ਤੋਂ ਵਨ ਸਟੈਪ ਐਡਵਾਂਸ। ਇਹ ਵਿਆਹਾਂ ਵਾਲਾ ਇਸ ਤਰੀਕੇ ਨਾਲ ਹੈ, ਜਿੱਦਾਂ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਅੱਜ ਕੱਲ੍ਹ ਲੋਕ ਆਪਸ 'ਚ ਇਹ ਪ੍ਰੈਫਰ ਕਰਦੇ ਆ ਕਿ ਮੈਂ ਇੱਕ ਦੂਜੇ ਨੂੰ ਜਾਣ ਨਾਲੋਂ, ਫਿਜ਼ੀਕਲੀ ਕਾਰਡ ਦੇਣ ਨਾਲੋਂ WhatsApp 'ਤੇ ਕਾਰਡ ਸੈਂਡ ਕਰ ਦੇਵਾਂ।
ਜੀ ਜੀ,
ਅਤੇ ਉਹਦੇ ਵਿੱਚ ਇੱਦਾਂ ਹੁੰਦਾ ਹੈ ਕਿ ਉਹ ਉਹਨਾਂ ਨੂੰ WhatsApp 'ਤੇ ਮਤਲਬ ਨੋਰਮਲੀ ਕਰਦੇ ਆ। ਆਪਾਂ ਵੀ ਦੇਖਿਆ ਹੋਣਾ ਕਿ ਸਾਨੂੰ ਵੀ ਵਿਆਹਾਂ ਦੇ ਕਾਰਡ WhatsApp 'ਤੇ ਆਉਂਦੇ ਆ ਅਤੇ ਆਪਾਂ ਕਈ ਵਾਰੀ ਜਾਂਦੇ ਵੀ ਹਾਂ ਜਾਂ ਜਿੱਦਾਂ ਵੀ।
ਬਿਲਕੁਲ ਆਉਂਦੇ ਆ ਜੀ। ਜੀ
ਹਾਂਜੀ। ਅਤੇ ਇਸੇ ਦੀ ਏਵਜ ਵਿੱਚ ਫਰੋਡ ਲੋਕ ਕੀ ਕਰਦੇ ਨੇ, ਉਹ ਤੁਹਾਨੂੰ ਇੱਕ ਇੱਦਾਂ ਦੀ APK file ਭੇਜਦੇ ਆ ਜਿਹਦੇ ਵਿੱਚ ਵਾਇਰਸ ਪਹਿਲਾਂ ਹੀ ਹੁੰਦਾ ਆ।
ਹਾਂ,
ਜਿੱਦਾਂ ਹੀ ਤੁਸੀਂ ਉਸ ਫਾਈਲ ਨੂੰ ਡਾਊਨਲੋਡ ਕਰਦੇ ਹੋ, ਇੰਸਟਾਲ ਕਰਦੇ ਹੋ, ਤੁਹਾਡੇ ਫੋਨ ਦੀ ਐਕਸੈਸ ਉਹਨਾਂ ਕੋਲ ਚਲੇ ਜਾਂਦੀ ਆ।
ਓ
ਅਤੇ ਇਹ ਆਪਾਂ ਲੋਕ ਸਮਝਦੇ ਨਹੀਂ, ਲੋਕਾਂ ਨੂੰ ਇੱਦਾਂ ਹੀ ਲੱਗਦਾ ਕਿ ਚਲੋ ਮੇਰੇ ਕਿਸੇ ਜਾਣਕਾਰ ਦਾ ਹੋਏਗਾ, ਕਿਸੇ ਹੋਰ ਦੂਸਰੇ ਨੰਬਰ ਤੋਂ ਉਹਨੇ ਕੀਤਾ ਹੋਏਗਾ ਵਿਆਹ ਦਾ ਕਾਰਡ, ਅਤੇ ਅਸੀਂ ਉਸ ਚੀਜ਼ ਨੂੰ ਸਮਝਦੇ ਨਹੀਂ ਅਤੇ ਅਸੀਂ ਫਟਾਫਟ ਫਾਈਲ ਓਪਨ ਕਰ ਦਿੰਦੇ ਹਾਂ, ਅਤੇ ਬਟ ਸਾਡੇ ਨਾਲ ਥੋੜ੍ਹੀ ਦੇਰ ਤੱਕ ਜਾਂ ਘੰਟੇ 2 ਘੰਟੇ ਤੱਕ ਪਤਾ ਲੱਗਦਾ ਕਿ ਸਾਡੇ ਅਕਾਊਂਟ 'ਚੋਂ 50,000 ਨਿਕਲ ਗਿਆ, ਲੱਖ ਰੁਪਇਆ ਨਿਕਲ ਗਿਆ, ਅਤੇ ਫਿਰ ਅਸੀਂ ਉਸ ਚੀਜ਼ ਦੀ ਰਿਪੋਰਟ ਕਰਦੇ ਹਾਂ।
ਹੂੰ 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 ਹੂੰ। ਸਰ, ਪਤਾ ਕਿਵੇਂ ਲੱਗੇਗਾ ਵੀ ਇਹ ਜਿਹੜਾ ਇਨਵਾਈਟ ਆਇਆ ਹੈ, ਇਹ ਇਨਵੀਟੇਸ਼ਨ ਆਇਆ ਹੈ, ਇਹ ਫਰਜ਼ੀ ਹੈ, ਫੇਕ ਹੈ, ਸਕੈਮ ਹੈ ਜਾਂ ਕੋਈ ਰੀਅਲ ਹੈ?
ਬੇਸਿਕਲੀ ਐਂਡਰੋਇਡ ਫੋਨਸ ਦੇ ਵਿੱਚ ਤਾਂ ਇੱਕ ਆਪਸ਼ਨ ਹੁੰਦੀ ਹੈ ਜਿੱਥੇ ਅਸੀਂ ਅਲਾਓ ਹੀ ਨਹੀਂ ਕਰਦੇ ਕਿ ਅਨਆਥੋਰਾਈਜ਼ਡ ਜਾਂ ਅਨਅਫੀਸ਼ੀਅਲ ਐਪ ਅਸੀਂ ਇੰਸਟਾਲ ਕਰਨੀ।
ਜੀ।
ਅਤੇ ਉਹ ਜਦੋਂ ਅਸੀਂ ਉਸ ਚੀਜ਼ ਨੂੰ ਡੀਐਕਟੀਵੇਟ ਕਰ ਦਿੰਦੇ ਹਾਂ, ਆਫ ਕਰ ਦਿੰਦੇ ਹਾਂ, ਤਾਂ ਅਸੀਂ ਕੋਈ ਵੀ ਐਪ ਇੰਸਟਾਲ ਕਰ ਸਕਦੇ ਹਾਂ।
ਅੱਛਾ।
ਅਤੇ ਦੂਸਰੀ ਇਹਦੀ ਪਛਾਣ ਇੱਦਾਂ ਹੁੰਦੀ ਹੈ ਕਿ ਜਦੋਂ ਇੱਦਾਂ ਦਾ ਕੋਈ ਵੀ ਕਾਰਡ ਆਏਗਾ, ਉਹਦੇ ਅੱਗੇ ਲਿਖਿਆ ਹੋਏਗਾ ਵੈਡਿੰਗ ਕਾਰਡ ਜਾਂ ਦਿਸ ਵੈਡਸ ਦਿਸ ਹੋਏਗਾ, ਬਟ ਉਹਦਾ ਫੋਰਮੈਟ ਇਹ ਹੋਏਗਾ, .apk file ਹੋਏਗਾ।
ਹੂੰ ਹੂੰ
APK file ਇੱਕ ਇੰਸਟਾਲਰ ਫਾਈਲ ਹੁੰਦੀ ਹੈ ਐਂਡਰੋਇਡ ਦੀ।
ਜੀ,
ਅਤੇ ਇਹ ਚੀਜ਼ ਇਹਦੀ ਮੇਨ ਆਪਾਂ ਆਇਡੈਂਟੀਫਿਕੇਸ਼ਨ ਕਰਨ ਲਈ ਦੇਖ ਸਕਦੇ ਹਾਂ।
ਬਿਲਕੁਲ। ਸਰ, ਮੈਨੂੰ ਇਹ ਦੱਸਿਓ, ਡਿਜੀਟਲ ਅਰੈਸਟ ਕੀ ਹੈ, ਜਿੱਥੇ ਤੱਕ ਮੈਨੂੰ ਸਮਝ ਹੈ, ਕਿਉਂਕਿ ਇੱਕ ਸਾਡੇ ਸਹਿਯੋਗੀ ਦੇ ਨਾਲ ਵੀ ਇਹ ਹੋ ਚੁੱਕਿਆ ਹੈ। ਮਤਲਬ ਉਹਦੇ ਕਹਿਣ ਦੇ ਮੁਤਾਬਕ ਮੈਂ ਤਾਂ ਹੈਰਾਨ ਰਹਿ ਗਿਆ। ਉਹ ਕਹਿੰਦਾ ਕਿ ਸਾਹਮਣੇ ਪੁਲਿਸ ਵਰਦੀ ਦੇ ਵਿੱਚ ਜਿਵੇਂ ਤੁਸੀਂ ਬੈਠੇ ਹੋ, ਐਵੇਂ ਕੋਈ ਆਫੀਸਰ ਬੈਠਾ ਹੈ, ਪੂਰਾ ਸੈਟਅਪ ਲੱਗਿਆ ਹੁੰਦਾ ਹੈ। ਮਤਲਬ ਤੁਸੀਂ ਦੇਖ ਕੇ ਇਹ ਜੱਜ ਹੀ ਨਹੀਂ ਕਰ ਸਕਦੇ ਕਿ ਇਹ ਪੁਲਿਸ ਥਾਣਾ ਹੈ ਜਾਂ ਪੁਲਿਸ ਕਮਿਸ਼ਨਰ ਦਾ ਆਫਿਸ ਨਹੀਂ ਹੈ, ਕੋਈ ਫਰਜ਼ੀਵਾੜਾ ਹੈ।
ਡਿਜੀਟਲ ਅਰੈਸਟ ਇੱਕ ਫਰਾਡਸ, ਜਿਹੜੇ ਨਵੇਂ ਫਰਾਡਸਟਰਸ ਨੇ, ਇਹਨਾਂ ਵੱਲੋਂ ਇੱਕ ਨਵਾਂ ਤਰੀਕਾ ਲੱਭਿਆ ਗਿਆ ਹੈ, ਜਿਹਦੇ ਨਾਲ ਇਹ ਲੋਕਾਂ ਨੂੰ ਇੰਨਾ ਕੁ ਡਰਾ ਦਿੰਦੇ ਨੇ, ਇੰਨਾ ਕੁ ਉਹਨਾਂ ਨੂੰ ਬਲੈਕਮੇਲ ਕਰਦੇ ਨੇ ਕਿ ਐਕਚੁਅਲ ਪੁਲਿਸ ਵਾਲੇ ਬਣ ਕੇ ਕਿ ਅਸੀਂ ਐਕਚੁਅਲ ਪੁਲਿਸ ਵਾਲੇ ਹਾਂ, ਤੇ ਉਹਨਾਂ ਤੋਂ ਪੈਸੇ ਆਪਣੇ ਅਕਾਊਂਟਸ ਵਿੱਚ ਟ੍ਰਾਂਸਫਰ ਕਰਵਾਉਂਦੇ ਨੇ।
ਜੀ। ਹੂੰ ਹੂੰ
ਤੇ ਇਹਦੇ ਵਿੱਚ ਬੇਸਿਕਲੀ ਮੋਡਸ ਆਪਰੈਂਡੀ ਇਹ ਯੂਜ਼ ਕਰਦੇ ਨੇ, ਉਹ ਮਤਲਬ ਐਦਾਂ ਪ੍ਰੀਟੈਂਡ ਕਰਦੇ ਨੇ ਕਿ ਅਸੀਂ ਐਕਚੁਅਲ ਵਿੱਚ ਪੁਲਿਸ ਵਾਲੇ ਹਾਂ, ਅਸੀਂ ਜਿੱਦਾਂ ਬੰਬੇ ਪੁਲਿਸ ਤੋਂ ਗੱਲ ਕਰ ਰਹੇ ਹਾਂ ਜਾਂ ਹੈਦਰਾਬਾਦ ਪੁਲਿਸ ਤੋਂ ਗੱਲ ਕਰ ਰਹੇ ਹਾਂ।
ਹੂੰ ਹੂੰ
ਉਹ ਪ੍ਰੋਪਰ ਪੁਲਿਸ ਦੀ ਯੂਨੀਫਾਰਮ ਪਾ ਕੇ ਬੈਠੇ ਹੋਣਗੇ, ਉਹ ਪ੍ਰੋਪਰ ਤੁਹਾਨੂੰ ਡਰਾਉਣਗੇ, ਉਹ ਫਰਜ਼ੀ ਡਾਕੂਮੈਂਟਸ ਦਿਖਾਣਗੇ ਕਿ ਇਹ ਦੇਖੋ ਤੁਹਾਡੇ ਅਗੇਂਸਟ CBI ਦਾ ਨੋਟਿਸ ਹੈ, ਇਹ ਦੇਖੋ ਤੁਹਾਡੇ ਅਗੇਂਸਟ ED ਦਾ ਨੋਟਿਸ ਹੈ।
ਹੂੰ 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 ਹੂੰ
ਤੇ ਆਮ ਬੰਦਾ ਜਿਹਨੂੰ ਕਦੀ ਪੁਲਿਸ ਨਾਲ ਐਡਾ ਵਾਹ ਨਹੀਂ ਪਿਆ ਹੁੰਦਾ ਜਾਂ ਲਾਅ ਐਨਫੋਰਸਮੈਂਟ ਨਾਲ ਕਦੀ ਉਹਦਾ ਰਿਲੇਸ਼ਨ ਨਹੀਂ ਕੋਈ ਰਿਹਾ ਹੁੰਦਾ, ਉਹ ਇੰਨਾ ਜ਼ਿਆਦਾ ਡਰ ਜਾਂਦਾ ਹੈ ਤੇ ਉਹ ਸਰੈਂਡਰ ਕਰ ਜਾਂਦਾ।
ਉਹ ਡਰ ਜਾਂਦਾ। ਹਾਂ ਹਾਂ ਹੂੰ
ਤੇ ਫਿਰ ਉਹ ਇਹ ਪ੍ਰੈਫਰ ਕਰਦਾ ਹੈ ਕਿ ਨਹੀਂ ਸਰ, ਵੀ ਮੈਂ ਆ ਨਹੀਂ ਸਕਦਾ, ਜੋ ਵੀ ਮੇਰੇ ਤੋਂ ਹੋਇਆ ਆ ਪਲੀਜ਼ ਮੇਰੀ ਹੈਲਪ ਕਰੋ।
ਹੂੰ ਹੂੰ
ਤੇ ਉਹ ਫਿਰ ਇਹ ਕਹਿੰਦੇ ਆ ਕਿ ਤੁਸੀਂ ਕਿਸੇ ਨੂੰ ਦੱਸਣਾ ਨਹੀਂਗਾ।
ਹੂੰ
ਜਦੋਂ ਬੰਦਾ ਕਿਸੇ ਨਾਲ ਸ਼ੇਅਰ ਨਹੀਂ ਕੋਈ ਗੱਲ ਕਰਦਾ, ਆਪਸ 'ਚ ਹੀ ਇੰਨਾ ਡਰ ਜਾਂਦਾ ਆ, ਤੇ ਉਹ ਉਸ ਨੂੰ ਵੀਡੀਓ ਕਾਲ ਤੇ ਲਗਾਤਾਰ ਰੱਖਦੇ ਨੇ।
ਹੂੰ
ਮਤਲਬ ਸਾਡੇ ਮੋਹਾਲੀ ਦਾ ਹੀ ਇੱਕ ਕੇਸ ਹੈ ਕਿ ਉਹ 2 ਦਿਨ ਲਗਾਤਾਰ ਇੱਕ ਬੰਦਾ ਵੀਡੀਓ ਕਾਲ ਤੇ ਰਿਹਾ ਤੇ ਉਹਨੇ ਉਹਨਾਂ ਨੂੰ 45 ਲੱਖ ਰੁਪਏ ਟ੍ਰਾਂਸਫਰ ਕੀਤਾ।
ਹੂੰ ਓ
ਤੇ ਉਹ ਕਹਿੰਦੇ ਨੇ ਕਿ ਜਿਹੜੇ ਅਸੀਂ ਪੈਸੇ ਲੈ ਰਹੇ ਹਾਂ, ਉਹ ਇੱਕ ਤਰੀਕੇ ਦਾ ਬੇਲ ਬੌਂਡ ਭਰ ਰਹੇ ਹਾਂ। ਤੇ ਉਹਨਾਂ ਨੂੰ ਸੁਪਰੀਮ ਕੋਰਟ ਜਾਂ ਹਾਈ ਕੋਰਟ ਦਾ ਇੱਕ ਫਰਜ਼ੀ ਬੇਲ ਬੌਂਡ ਦਾ ਵੀ ਨੋਟਿਸ ਭੇਜਦੇ ਨੇ ਕਿ ਇੰਨੇ ਰੁਪਏ ਤੁਹਾਨੂੰ ਜਮ੍ਹਾਂ ਕਰਵਾਉਣੇ ਪੈਣੇ ਆ ਜੇ ਤੁਹਾਨੂੰ ਬੇਲ ਚਾਹੀਦੀ ਆ।
ਹੂੰ ਹੂੰ ਹੂੰ
ਤੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਚਲੋ ਕੋਈ ਨਹੀਂ, ਸਾਡੀ ਬੇਲ ਹੋ ਰਹੀ ਹੈ, ਸਾਨੂੰ ਅਰੈਸਟ ਨਹੀਂ ਕਰ ਰਹੇ, ਤੇ ਅਸੀਂ ਇਹ ਚੀਜ਼ ਭਰ ਦਿੰਦੇ ਹਾਂ।
ਹੂੰ
ਤੇ ਉਹਨਾਂ ਨੂੰ ਇਹ ਵੀ ਪ੍ਰੋਮਿਸ ਕੀਤਾ ਜਾਂਦਾ ਕਿ 24 ਘੰਟਿਆਂ ਦੇ ਵਿੱਚ ਵਿੱਚ ਤੁਹਾਡੇ ਜਿਹੜੇ ਅਕਾਊਂਟ ਦੇ ਪੈਸੇ ਨੇ, ਇਹ ਤੁਹਾਡੇ ਬਿਲਕੁਲ ਜੈਨੂਇਨ ਨੇ, ਅਸੀਂ ਰਿਫੰਡ ਕਰ ਦੇਵਾਂਗੇ।
ਹੂੰ
ਬਟ ਉਹ ਰਿਫੰਡ ਕਦੀ ਨਹੀਂ ਹੁੰਦਾ ਤੇ ਬੰਦੇ ਨੂੰ ਫੇਰ ਸਮਝ ਆਉਂਦੀ ਹੈ ਕਿ ਮੇਰੇ ਨਾਲ ਫਰਾਡ ਹੋ ਗਿਆ ਹੈ।
ਫਰਾਡ ਹੋ ਗਿਆ। ਮੈਨੂੰ ਇੱਕ ਗੱਲ ਦੱਸਿਓ, ਕੀ ਇਹਨਾਂ ਚੀਜ਼ਾਂ ਤੇ ਰਿਕਵਰੀ ਹੋ ਪਾਉਂਦੀ ਹੈ, ਜਾਂ ਰਿਕਵਰੀ ਜੇ ਹੁੰਦੀ ਹੈ ਤਾਂ ਕੁਝ ਕੁ ਪਰਸੈਂਟ ਹੁੰਦੀ ਹੈ, ਬਹੁਤ ਸਮਾਂ ਵੀ ਲੱਗ ਜਾਂਦਾ ਹੈ? ਕਿਸੇ ਨਾਲ ਵੀ ਕਿਸੇ ਵੀ ਤਰੀਕੇ ਦਾ ਸਾਈਬਰ ਫਰਾਡ ਹੋਇਆ, ਕਿਸੇ ਨੇ ਤੁਹਾਡੇ ਤੋਂ ਪੈਸੇ ਜਾਲੀ ਨਿਕਲਵਾ ਲਏ, ਜਾਲੀ ਪਵਾ ਲਏ, ਕਈ ਵਾਰੀ ਇਹ ਵੀ ਹੁੰਦਾ ਕਿ ਮੈਂ ਤੁਹਾਡੇ ਪਾਪਾ ਦੇ ਪੈਸੇ ਦੇਣੇ ਸੀਗੇ, 5000 ਦੇਣਾ ਸੀ, ਉਹ 50,000 ਗਲਤੀ ਨਾਲ ਆ ਗਿਆ, 45,000 ਮੈਨੂੰ ਵਾਪਸ ਦੇ ਦਿਓ। ਇਦਾਂ ਦੇ ਫਰਾਡ ਵੀ ਅਸੀਂ ਦੇਖੇ ਨੇ। ਕੀ ਉਹਨਾਂ ਦੀ ਵਾਪਸੀ ਹੋ ਪਾਉਂਦੀ ਹੈ ਸਰ?
ਸਾਈਬਰ ਕ੍ਰਾਈਮ ਵਿੱਚ ਨਾ ਇੱਕ ਕਨਸੈਪਟ ਅਸੀਂ ਯੂਜ਼ ਕਰਦੇ ਹਾਂ ਗੋਲਡਨ ਆਰ ਦਾ।
ਹੂੰ
ਗੋਲਡਨ ਆਰ ਦਾ ਮਤਲਬ ਇਹ ਹੈ ਕਿ ਜਦੋਂ ਤੁਹਾਡੇ ਨਾਲ ਫਰਾਡ ਹੋਇਆ, ਉਹਦਾ ਪਹਿਲਾ ਘੰਟਾ, ਉਹਦੇ ਪਹਿਲੇ ਘੰਟੇ ਦੇ ਵਿੱਚ ਅਸੀਂ ਜੇ ਆਪਣੇ ਆਪ ਨੂੰ ਰਿਪੋਰਟ ਕਰ ਦਿੰਦੇ ਹਾਂ ਉਸ ਕ੍ਰਾਈਮ ਨੂੰ 1930 ਜਾਂ cybercrime.gov.in ਤੇ, ਤੇ ਸਾਡੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ ਰਿਕਵਰੀ ਦੇ।
ਹੂੰ
ਤੇ ਜੇ ਰਿਕਵਰੀ ਦੀ ਵੈਸੇ ਅਸੀਂ ਇਨ ਜਨਰਲ ਗੱਲ ਕਰੀਏ ਤੇ ਮੋਹਾਲੀ ਜ਼ਿਲ੍ਹਾ ਪੂਰੇ ਪੰਜਾਬ ਵਿੱਚ ਸੈਕਿੰਡ ਨੰਬਰ ਤੇ ਆ, ਜਿਹੜੀ ਅਮਾਉਂਟ ਰਿਕਵਰ ਕਰਨ ਵਿੱਚ ਅਸੀਂ ਸਕਸੈਸਫੁਲ ਰਹੇ ਹਾਂ। ਤੇ ਮਤਲਬ ਵੱਡੇ ਕੇਸਾਂ ਦੀ ਗੱਲ ਕਰੀਏ ਤਾਂ ਇੱਕ ਅਸੀਂ ਬੰਦੇ ਦੇ 65 ਲੱਖ ਰਿਕਵਰ ਕਰਵਾਏ ਨੇ ਇਕੱਠੇ, ਕਿਸੇ ਦੇ 45 ਲੱਖ ਰਿਕਵਰ ਕਰਵਾਏ ਨੇ, ਕਿਸੇ ਦੇ 15 ਲੱਖ, ਕਿਸੇ ਦੇ 18 ਲੱਖ।
ਅੱਛਾ ਚੌਹਾਨ ਸਾਹਿਬ, ਇਹ ਦੱਸਿਓ ਕਿ ਇਹ ਜਿਹੜੇ ਸਾਈਬਰ ਕ੍ਰਾਈਮ ਕਰ ਰਹੇ ਨੇ, ਇਹ ਕਿਸੇ ਪਾਰਟਿਕੂਲਰ ਏਰੀਆ ਦੇ ਨਾਲ ਜੁੜੇ ਹੁੰਦੇ ਨੇ ਜਾਂ ਪੰਜਾਬ ਦੇ ਵਿੱਚੋਂ ਹੀ ਨੈਕਸਸ ਚੱਲ ਰਿਹਾ, ਪੰਜਾਬ ਤੋਂ ਬਾਹਰੋਂ ਚੱਲ ਰਿਹਾ?
ਤੇ ਰਿਕਵਰੀ ਬਿਲਕੁਲ ਪੋਸੀਬਲ ਹੈ।
ਤੁਸੀਂ ਵੀ, ਜੇ ਮੈਂ ਗਲਤ ਨਹੀਂ ਹੈ ਤਾਂ ਤੁਸੀਂ ਉਹ ਦੇਖੀ ਹੋਣੀ, ਇੱਕ ਸੀਰੀਜ਼ ਆਉਂਦੀ ਹੈ ਨਾ, ਉਹ ਸੀਰੀਜ਼ ਦੇ ਵਿੱਚ ਇੱਕ ਪਾਰਟਿਕੂਲਰ ਏਰੀਆ, ਉਹ ਉੱਥੋਂ ਹੀ ਉਹ ਸਾਰਾ ਜਾਮਤਾਰਾ ਤੋਂ ਉੱਥੋਂ ਹੀ ਸਾਰਾ ਕੁਝ ਚੱਲਦਾ।
ਹਾਂਜੀ, ਜਮਤਾਰਾ ਸੀਰੀਜ਼।
ਇਹਦੇ ਚ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ।
ਹੁਣੇ MHA ਦੀ ਸਾਡੀ ਇੱਕ ਮੀਟਿੰਗ ਹੋਈ ਸੀ, ਉਹਦੇ ਵਿੱਚ ਅਸੀਂ ਹੱਬ ਬੇਸਿਕਲੀ ਪੂਰੇ ਇੰਡੀਆ ਦੇ ਕੱਢੇ ਗਏ ਸੀਗੇ।
ਹਾਂ।
ਤੇ ਹਬਸ ਵਿੱਚ ਬੇਸਿਕਲੀ ਜਿਹੜੇ ਜਿਹੜੇ ਏਰੀਆਜ਼ ਆਏ ਸੀ, ਉਹ ਡਿਫਰੈਂਟ ਕੈਟਾਗਰੀਜ਼ ਦੇ ਸੀ।
ਹੂੰ
ਇੱਕ ਤਾਂ ਉਹ ਹਬਸ ਜਿੱਥੋਂ ਦੀ ਕਾਲਸ ਆਉਂਦੀਆਂ ਨੇ, ਦੂਸਰੇ ਹਬਸ ਉਹ ਜਿੱਥੋਂ ਦੀ ਪੈਸੇ ਫਾਈਨਲੀ ATMs ਤੋਂ ਵਿਦਡਰਾ ਕਰਦੇ ਨੇ।
ਹੂੰ ਹਾਂ।
ਤੇ ਇਹਨਾਂ 'ਚ ਜੇ ਦੇਖਿਆ ਜਾਵੇ ਤਾਂ ਫਰੰਟ ਰਨਰਸ ਤੇ ਸੀਗੇ ਰਾਜਸਥਾਨ ਹੋ ਗਿਆ, ਵੈਸਟ ਬੰਗਾਲ ਹੋ ਗਿਆ, ਮਹਾਰਾਸ਼ਟਰਾ ਹੋ ਗਿਆ ਤੇ ਛੱਤੀਸਗੜ੍ਹ ਏਰੀਆ ਹੋ ਗਿਆ।
ਹੂੰ ਹੂੰ ਹੂੰ
ਤੇ ਇਹਦੇ ਵਿੱਚ ਮੋਡਸ ਆਪਰੈਂਡੀ ਇੱਕ ਇਹ ਚੀਜ਼ ਯੂਜ਼ ਕਰਦੇ ਨੇ, ਜਿੱਦਾਂ ਪੰਜਾਬ ਦੇ ਬੰਦੇ ਨਾਲ ਜੇ ਫਰਾਡ ਕਰਨਾ ਤਾਂ ਉਹ ਜ਼ਿਆਦਾਤਰ ਬੰਦਾ ਦੂਸਰੀ ਸਟੇਟ ਦਾ ਹੀ ਹੋਏਗਾ, ਜਿਵੇਂ ਰਾਜਸਥਾਨ ਜਾਂ ਗੁਜਰਾਤ ਦਾ ਹੋ ਸਕਦਾ ਜਾਂ ਦੂਰ ਦੁਰਾਡੇ ਦਾ ਹੋ ਸਕਦਾ।
ਹੂੰ ਹੂੰ ਜੀ,
ਤਾਂ ਜੋ ਜੇ ਅਸੀਂ ਫਿਜ਼ੀਕਲੀ ਆਇਡੈਂਟੀਫਾਈ ਕਰੀਏ ਤਾਂ ਉਹ ਆਪਾਂ ਇੰਨੀ ਛੇਤੀ ਉਹਨਾਂ ਨੂੰ ਫੜ ਨਾ ਸਕੀਏ।
ਫੜ ਨਾ ਸਕੀਏ, ਯੈਸ।
ਤੇ ਜੇ ਕਿਸੇ ਬਾਹਰਲੇ ਬੰਦੇ ਨਾਲ, ਮੰਨ ਲਓ ਗੁਜਰਾਤ ਜਾਂ ਮਹਾਰਾਸ਼ਟਰ ਦੇ ਬੰਦੇ ਨਾਲ ਫਰਾਡ ਹੋ ਰਿਹਾ, ਤੇ ਉਹਦੀ ਜਿਹੜਾ ਬੰਦਾ ਫਰਾਡ ਕਰ ਰਿਹਾ ਉਹਦੀ ਜੀਓਗ੍ਰਾਫੀਕਲ ਲੋਕੇਸ਼ਨ ਕੋਈ ਹੋਰ ਹੁੰਦੀ ਆ, ਮੰਨ ਲਓ ਉਹਦੀ ਚੰਡੀਗੜ੍ਹ ਹੋ ਸਕਦੀ ਹੈ, ਪੰਜਾਬ ਹੋ ਸਕਦੀ ਆ।
ਹੂੰ ਹੂੰ
ਤੇ ਇਹ ਮਤਲਬ ਕ੍ਰਾਸ ਸਟੇਟ ਫਰਾਡ ਕਰਦੇ ਨੇ, ਤੇ ਤਾਂ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਫੜਨਾ ਮੁਸ਼ਕਿਲ ਹੋ ਜਾਂਦਾ ਹੈ।
ਹੂੰ ਹੂੰ ਮੁਸ਼ਕਲ ਹੋ ਜਾਂਦਾ। ਸਰ, ਮੈਨੂੰ ਇੱਕ ਇਹ ਦੱਸਿਓ, ਮੈਂ ਵੀ ਖਬਰ ਇਹ ਦੇਖੀ ਹੈ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਜਿਹੜੇ OTP ਆਉਂਦੇ ਨੇ ਹੁਣ, ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਹੁਣ OTPs ਆਮ ਨਾਲੋਂ ਲੇਟ ਆਇਆ ਕਰਨਗੇ, ਉਹਦੀ ਕੋਈ ਵੈਰੀਫਿਕੇਸ਼ਨ ਹੋਇਆ ਕਰੇਗੀ, is it?
ਇਹ ਕੱਲ੍ਹ ਤੱਕ ਅਸੀਂ ਵੀ ਨਿਊਜ਼ ਦੇਖ ਰਹੇ ਸੀਗੇ ਕਿ ਟਰਾਈ ਇਹ 1 ਦਸੰਬਰ ਤੋਂ ਸਟੈਪ ਲੈ ਰਿਹਾ ਕਿ OTPs ਨੂੰ ਡਿਲੇ ਕਰੀਏ ਤਾਂ ਜੋ ਜਿਹੜੇ ਲੋਕਾਂ ਨਾਲ ਫਰਾਡ ਹੋ ਰਿਹਾ ਉਹਨੂੰ ਅਸੀਂ ਥੋੜ੍ਹਾ ਕੰਟਰੋਲ ਕਰ ਸਕੀਏ, ਉਹਨੂੰ ਕਰਬ ਕਰ ਸਕੀਏ।
ਹਾਂ। ਹੂੰ ਹਾਂ।
ਬਟ ਅੱਜ ਟਰਾਈ ਨੇ ਇਸ ਚੀਜ਼ ਦੀ ਪੂਰੀ ਜਸਟੀਫਿਕੇਸ਼ਨ ਦਿੱਤੀ ਹੈ ਕਿ ਸਾਡੇ ਵੱਲੋਂ ਅਜੇ ਕੋਈ ਇੱਦਾਂ ਦਾ ਸਟੈਪ ਲਿਆ ਨਹੀਂ ਜਾ ਰਿਹਾ ਜਿਹਦੇ ਨਾਲ OTPs delay ਹੋਣ।
ਹੂੰ
ਬਟ ਟਰਾਈ ਵੀ ਇਸ ਚੀਜ਼ ਲਈ ਚਿੰਤਿਤ ਹੈ ਕਿ ਜਿਹੜੇ ਫਰਾਡ ਉਹਨਾਂ ਦੇ ਨਾਮ ਲੈ ਕੇ ਲੋਕਾਂ ਨਾਲ ਫਰਾਡ ਕੀਤੇ ਜਾ ਰਹੇ ਨੇ, ਉਸ ਲਈ ਉਹ ਲਗਾਤਾਰ ਲੋਕਾਂ ਨੂੰ ਮੈਸੇਜ ਕਰ ਰਹੇ ਨੇ ਅਵੇਅਰਨੈਸ ਲਈ ਕਿ ਟਰਾਈ ਤੁਹਾਡੀ ਸਿਮ ਕਦੀ ਨਹੀਂ ਬਲੌਕ ਕਰੇਗਾ, ਇੱਦਾਂ ਮੈਸੇਜ ਕਰਕੇ ਜਾਂ ਕਾਲ ਕਰਕੇ ਕਦੀ ਨਹੀਂ ਦੱਸੇਗਾ ਕਿ ਤੁਹਾਡੇ ਵੀ ਅਸੀਂ ਸਿਮ ਬੰਦ ਕਰਨ ਲੱਗੇ ਹਾਂ, ਕਿ ਤੁਹਾਡੀ ਸਿਮ ਕਿਸੇ ਇਲੀਗਲ ਐਕਟੀਵਿਟੀ ਵਿੱਚ ਯੂਜ਼ ਹੋਈ ਆ।
ਹੂੰ ਹੂੰ ਬਿਲਕੁਲ ਠੀਕ,
ਤੇ ਬੇਸਿਕਲੀ OTP ਜਿਹੜੇ ਸੀਗੇ ਉਹ ਟ੍ਰਾਂਜੈਕਸ਼ਨਸ ਨੂੰ ਸਿਕਿਉਰ ਕਰਨ ਲਈ ਸੀਗੇ, ਲੋਕਾਂ ਨੂੰ ਸਿਕਿਉਰ ਕਰਨ ਲਈ ਸੀ, ਉਹਨਾਂ ਦੇ ਅਕਾਊਂਟ ਸਿਕਿਉਰ ਕਰਨ ਲਈ ਸੀ। ਬਟ ਜੇ OTPs delay ਹੁੰਦੇ ਆ ਤੇ ਉਹ ਕਾਫੀ ਹੱਦ ਤੱਕ ਮਤਲਬ ਸਾਡਾ ਇਕਨੋਮਿਕਲ ਸਿਸਟਮ ਵੀ ਥੋੜ੍ਹਾ ਜਿਹਾ ਹਿੱਲੇਗਾ।
ਬਿਲਕੁਲ ਹਿੱਲੇਗਾ, ਕਿਉਂਕਿ ਜਦੋਂ ਤੁਸੀਂ ਕਿਸੇ ਕੋਲ ਸ਼ਾਪਿੰਗ ਕਰਨ ਲਈ ਖੜੇ ਹੋ ਜਾਂ ਕਿਸੇ ਕੋਲ ਪੈਟਰੋਲ ਡੀਜ਼ਲ ਪਾਉਣ ਲਈ ਖੜੇ ਹੋ, ਤੁਹਾਡਾ OTP ਆਉਣ ਨੂੰ ਇੰਨਾ ਟਾਈਮ ਲੱਗ ਜਾਊਗਾ ਤੇ ਤਦ ਤੱਕ ਤਾਂ ਤੁਸੀਂ 10 ਗਾਹਕ ਭੁਗਤਾ ਸਕਦੇ ਹੋ।
ਹਾਂਜੀ,
ਸਰ, ਇੱਕ ਮੈਨੂੰ ਜਨਰਲ ਅਵੇਅਰਨੈਸ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਜਨਰਲ ਅਵੇਅਰਨੈਸ ਆਮ ਲੋਕਾਂ ਨੂੰ ਕਿਵੇਂ ਹੋਏਗੀ ਅੱਜ ਦੀ ਡੇਟ ਦੇ ਵਿੱਚ? ਤੁਸੀਂ ਦੇਖੋ, ਪਹਿਲਾਂ ਅਸੀਂ ਇਹ ਕਹਿੰਦੇ ਸੀਗੇ ਕਿ ਜਿਹੜਾ ਇਹ ਫਰਾਡ ਹੁੰਦਾ ਹੈ, ਇਹ ਉਹਨਾਂ ਲੋਕਾਂ ਨਾਲ ਹੀ ਹੋ ਪਾਉਂਦਾ ਹੈ ਜਿਨ੍ਹਾਂ ਨੂੰ ਜ਼ਿਆਦਾ ਨੌਲੇਜ ਨਹੀਂ ਹੈ, ਪਰ ਅੱਜ ਕੱਲ੍ਹ ਤਾਂ ਪੜ੍ਹੇ ਲਿਖੇ ਹੋਏ ਵੈਲ ਐਜੂਕੇਟਡ ਲੋਕਾਂ ਨਾਲ ਵੀ ਹੋ ਰਿਹਾ। ਹੁਣ ਹੁੰਦਾ ਕੀ ਹੈ ਕਿ ਡੇਟਾ ਹੁਣ ਹਰ ਕੋਈ ਬੰਦਾ ਯੂਜ਼ ਕਰ ਰਿਹਾ, ਭਾਵੇਂ ਉਹ ਇੱਕ ਰਿਕਸ਼ਾ ਚਲਾਉਣ ਵਾਲਾ ਹੈ, ਭਾਵੇਂ ਕੋਈ ਜੈਟ ਜਹਾਜ਼ ਚਲਾਉਣ ਵਾਲਾ ਹੈ। ਹੁਣ ਜਿਹੜਾ ਡਾਊਨ ਟੂ ਅਰਥ ਜਿਹੜਾ ਬੰਦਾ ਹੈਗਾ, ਥੱਲੇ ਤੱਕ ਹੈਗਾ, ਜਿਹੜਾ ਡੇਟਾ ਯੂਜ਼ ਕਰ ਰਿਹਾ, ਜਿਹੜਾ ਜੀਪੇ ਪੇਟੀਐਮ ਯੂਜ਼ ਕਰ ਰਿਹਾ, ਫਿਰ ਉਹਦੇ ਤੱਕ ਅਵੇਅਰਨੈਸ ਕਿਵੇਂ ਜਾ ਪਾਏਗੀ ਕਿ ਉਹਨੂੰ ਕਿਵੇਂ ਪਤਾ ਲੱਗੇਗਾ ਕਿ ਇਹ ਮੇਰੇ ਨਾਲ ਫਰਾਡ ਹੋ ਰਿਹਾ ਜਾਂ ਇਹ ਰੀਅਲ ਬੰਦਾ?
ਬੇਸਿਕਲੀ ਤਾਂ ਇੱਕ ਵਰਡ ਜਿਹਨੂੰ ਕਹਿੰਦੇ ਹੁੰਦੇ ਆ ਵਰਡ ਆਫ ਮਾਊਥ ਹੀ ਆ, ਅਤੇ ਅਵੇਅਰਨੈਸ ਵੀਡੀਓਜ਼ ਆ, ਅਵੇਅਰਨੈਸ ਸੈਮੀਨਾਰਸ ਆ, ਜਿਹੜੇ ਸਾਡੇ ਮੋਹਾਲੀ ਪੁਲਿਸ ਵੱਲੋਂ ਲਗਾਤਾਰ ਚਲਾਏ ਜਾ ਰਹੇ ਨੇ, ਵੀਡੀਓਜ਼ ਬਣਾਈਆਂ ਜਾ ਰਹੀਆਂ ਨੇ।
ਹੂੰ ਹੂੰ
ਅਤੇ ਜੇ ਕਿਸੇ ਨਾਲ ਫਰੋਡ ਵੀ ਹੁੰਦਾ ਆ, ਅਸੀਂ ਉਹਨੂੰ ਵੀ ਅਵੇਅਰ ਕਰਦੇ ਹਾਂ ਅਤੇ ਉਹਨੂੰ ਵੀ ਅਸੀਂ ਇਹੀ ਚੀਜ਼ ਕਹਿੰਦੇ ਹਾਂ ਕਿ ਤੂੰ 10 ਲੋਕਾਂ ਤੱਕ ਜ਼ਰੂਰ ਗੱਲ ਦੱਸਣੀ ਆ ਕਿ ਇਸ ਤਰੀਕੇ ਦਾ ਸਾਈਬਰ ਫਰੋਡ ਹੋ ਸਕਦਾ ਤੁਹਾਡੇ ਨਾਲ ਅਤੇ ਤੁਸੀਂ ਬਚ ਕੇ ਰਹਿਣਾ।
ਹਾਂ ਹੂੰ
ਅਤੇ ਅਸੀਂ ਬੇਸਿਕਲੀ ਉਹਨਾਂ ਨੂੰ ਇਹੀ ਸਟੈਪਸ ਦੱਸਦੇ ਹਾਂ ਕਿ ਸਭ ਤੋਂ ਪਹਿਲਾਂ ਤਾਂ ਆਪਣਾ ਪਰਸਨਲ ਡੇਟਾ ਕਿਸੇ ਵੀ ਆਨਲਾਈਨ ਪਲੈਟਫਾਰਮ 'ਤੇ ਸ਼ੇਅਰ ਨਹੀਂ ਕਰਨਾ। ਕਿਸੇ ਆਫਲਾਈਨ ਸਟੋਰ 'ਤੇ ਵੀ ਜਾਂਦੇ ਹੋ, ਉੱਥੇ ਵੀ ਆਪਣਾ ਪਰਸਨਲ ਡੇਟਾ, ਜਿਵੇਂ ਕਿ ਆਪਣਾ ਮੋਬਾਈਲ ਨੰਬਰ, ਨਾਮ, ਆਪਣੀ ਈਮੇਲ ID ਕਦੀ ਸ਼ੇਅਰ ਨਹੀਂ ਕਰਨੀ, ਅੰਟਿਲ ਐਂਡ ਅਨਲੈਸ ਬਹੁਤ ਜ਼ਿਆਦਾ ਜ਼ਰੂਰੀ ਹੋਵੇ ਜਾਂ ਬਹੁਤ ਜ਼ਿਆਦਾ ਤੁਹਾਨੂੰ ਉਸ ਚੀਜ਼ 'ਤੇ ਟਰਸਟ ਹੋਵੇ ਕਿ ਇਹ ਸਾਡਾ ਮਿਸਯੂਜ਼ ਨਹੀਂ ਕਰਨਗੇ।
ਹੂੰ ਜ਼ਰੂਰੀ ਹੈ। ਹੂੰ
ਸੈਕਿੰਡ ਚੀਜ਼ ਅਸੀਂ ਇਹ ਦੱਸਦੇ ਹਾਂ ਕਿ ਕਦੀ ਵੀ ਆਪਣਾ ਕੋਈ ਵੀ ਤੁਹਾਨੂੰ ਟ੍ਰਾਂਜੈਕਸ਼ਨ ਫਾਈਨੈਂਸ਼ੀਅਲ ਦਾ OTP ਆਉਂਦਾ ਜਾਂ ਕੋਈ ਵੀ ਅਕਾਊਂਟ ਲੌਗਇਨ ਦਾ OTP ਆਉਂਦਾ, ਅਤੇ ਉਹ ਤੁਸੀਂ ਨਾ ਤਾਂ ਮੈਸੇਜ ਥਰੂ ਕਿਸੇ ਨਾਲ ਸ਼ੇਅਰ ਕਰਨਾ, ਨਾ ਤੁਸੀਂ ਕਾਲ ਥਰੂ ਜੇ ਕੋਈ ਪੁੱਛਦਾ ਤਾਂ ਉਹ ਦੱਸਣਾ, ਚਾਹੇ ਉਹ ਬੈਂਕ ਵਾਲੇ ਬਣ ਕੇ ਪੁੱਛਣ, ਚਾਹੇ ਉਹ ਟਰਾਈ ਵਾਲੇ ਬਣ ਕੇ ਪੁੱਛਣ, ਉਹ ਚੀਜ਼ ਕਦੇ ਨਹੀਂ ਕਰਨੀ।
ਹੂੰ ਬਿਲਕੁਲ ਠੀਕ।
ਥਰਡ ਥਿੰਗ ਅਸੀਂ ਇਹ ਕਹਿੰਦੇ ਹਾਂ, ਜੇ ਤੁਹਾਨੂੰ ਕੋਈ UNKNOWN ਨੰਬਰ ਤੋਂ ਲਿੰਕ ਆਉਂਦਾ ਆ ਤਾਂ ਹਮੇਸ਼ਾ ਲਿੰਕ ਨੂੰ ਵੈਰੀਫਾਈ ਕਰਨਾ ਹੈ।
ਹੂੰ
ਇਹ ਮਤਲਬ ਆਪਾਂ ਦੇਖਣਾ ਹੈ ਕਿ ਉਸ ਨੰਬਰ ਨੂੰ ਵੈਰੀਫਾਈ ਕਰਨਾ, ਲਿੰਕ ਨੂੰ ਜੇ ਅਸੀਂ ਵੈਰੀਫਾਈ ਖੋਲ੍ਹਾਂਗੇ ਤਾਂ ਕੋਈ ਪਤਾ ਨਹੀਂ ਸਾਡਾ ਅਕਾਊਂਟ, ਸਾਡੇ ਮੋਬਾਈਲ ਦੀ ਰਿਮੋਟ ਐਕਸੈਸ ਉਹਨਾਂ ਤੱਕ ਚਲੀ ਜਾਵੇ।
ਯੈਸ।
ਅਤੇ ਅਸੀਂ ਕੋਈ ਵੀ ਸਸਪੀਸ਼ੀਅਸ ਲਿੰਕ 'ਤੇ ਜਾਂ ਕਦੀ ਉਹ ਮੈਸੇਜ ਜਾਂ WhatsApp 'ਤੇ ਆਉਂਦਾ, ਉਹ ਨਹੀਂ ਅਸੀਂ ਕਲਿੱਕ ਕਰਨਾ। ਅਤੇ ਇਸ ਮੋਟੇ ਮੋਟੇ ਇਹੀ ਉਹ ਸਾਈਬਰ ਫਰਾਡ ਤੋਂ ਬਚਣ ਦੇ ਸੀਗੇ ਜਿਹੜੇ ਸਿਧਾਂਤ ਹੁੰਦੇ ਆ।
ਸਰ, ਇੱਕ ਨਾ ਬੜਾ ਸਿੰਪਲ ਜਿਹਾ ਸਵਾਲ, ਇੱਕ ਬੜਾ ਇੰਟਰਸਟਿੰਗ ਜਿਹਾ ਸਵਾਲ ਹੈ। ਅੱਜ ਪੰਜਾਬ ਦੇ ਵਿੱਚ ਜਿੰਨੇ ਵੀ ਸਟੋਰਸ ਨੇ, ਭਾਵੇਂ ਉਹ ਗਾਰਮੈਂਟਸ ਦੇ ਸਟੋਰ ਵੀ ਹੋ ਸਕਦੇ ਨੇ, ਖਾਣ ਪੀਣ ਵਾਲੇ ਵੀ ਹੋ ਸਕਦੇ ਨੇ, ਕਿਸੇ ਵੀ ਸਟੋਰ ਦੇ ਵਿੱਚ ਜਾਂਦੇ ਹੋ ਤੁਸੀਂ, ਜਦੋਂ ਵੀ ਕੋਈ ਬਿੱਲ ਪੇ ਕਰਨਾ ਤਾਂ ਉਹ ਪੁੱਛਦਾ, ਸਰ ਆਪਣਾ ਮੋਬਾਈਲ ਨੰਬਰ ਦੱਸਣਾ। ਤੇ ਕੀ ਉਹ ਨੈਸੈਸਰੀ ਹੈ ਕਿ ਸਾਨੂੰ ਦੱਸਣਾ ਹੀ ਪਏਗਾ? ਮੇਰੇ ਤੋਂ ਕਿੰਨੀ ਵਾਰੀ ਪੁੱਛਿਆ ਜਾਂਦਾ, ਮੈਂ ਨਹੀਂ ਦਿੰਦਾ। ਮੈਂ ਕਹਿੰਦਾ ਯਾਰ ਮੈਂ ਨਹੀਂ ਦੇਣਾ, ਕਿਉਂਕਿ ਜਿਵੇਂ ਹੀ ਮੈਂ ਸਟੋਰ ਤੋਂ ਬਾਹਰ ਨਿਕਲਦਾ, ਅਨਵਾਂਟਡ ਜੇ ਮੈਸੇजेस ਆਣੇ ਸ਼ੁਰੂ ਹੋ ਜਾਂਦੇ ਆ, ਫਲੈਟ ਲੈ ਲਓ, ਗੱਡੀ ਲੈ ਲਓ, ਲੋਨ ਲੈ ਲਓ। ਇਹ ਡੇਟਾਬੇਸ ਜਿਹੜਾ ਉਹ ਰੱਖਦੇ ਨੇ, ਵਿਚ ਮੀਨਸ ਕਿ ਉਹ ਡੇਟਾਬੇਸ ਲੀਕ ਕਰਦੇ ਨੇ ਜਾਂ ਉਹ ਵੇਚਦੇ ਨੇ।
ਇਹਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹਾਂ ਕਿ ਇਹ ਕੋਈ ਸਾਡੇ 'ਤੇ ਕੰਪਲਸ਼ਨ ਨਹੀਂ ਆ। ਜੇ ਅਸੀਂ ਵੀ ਕਿਸੇ ਰੈਸਟੋਰੈਂਟ ਜਾਂ ਕਿਸੇ ਵੀ ਸ਼ਾਪਿੰਗ ਕੰਪਲੈਕਸ ਵਿੱਚ ਜਾ ਕੇ ਸ਼ਾਪਿੰਗ ਕਰ ਰਹੇ ਹਾਂ ਕਿ ਸਾਨੂੰ ਆਪਣਾ ਨੰਬਰ ਸ਼ੇਅਰ ਕਰਨਾ ਹੀ ਕਰਨਾ ਆ।
ਯੈਸ।
ਇਹ ਸਭ ਤੋਂ ਪਹਿਲਾਂ ਸਾਨੂੰ ਇਸ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ, ਇਹ ਕੋਈ ਕੰਪਲਸ਼ਨ ਨਹੀਂ ਹੈ। ਸੈਕਿੰਡ ਥਿੰਗ ਰਹੀ ਕਿ ਸਾਡਾ ਡੇਟਾ ਕਿੱਦਾਂ ਸ਼ੇਅਰ ਹੋ ਜਾਂਦਾ, ਇਹ ਦੋ ਤਰੀਕੇ, ਇਹਦੇ ਦੋ ਕਾਰਨ ਨੇ।
ਜੀ।
ਫਸਟਲੀ ਤਾਂ ਇਹ ਆ, ਸਾਡਾ ਜਿਹੜਾ ਡੇਟਾ ਆ ਇਹ ਕੰਪਨੀ ਸੈੱਲ ਕਰ ਦਿੰਦੀਆਂ ਨੇ।
ਹੂੰ ਹੂੰ
ਇਹ ਮਤਲਬ ਵੱਡੀ ਕੰਪਨੀਜ਼ ਨਹੀਂ, ਬਟ ਛੋਟੀ ਕੰਪਨੀਜ਼ ਕਰ ਸਕਦੀਆਂ ਨੇ। ਜਿੱਦਾਂ ਕਈ ਵਾਰੀ ਅਸੀਂ ਦੇਖਿਆ ਹੋਣਾ ਪੈਟਰੋਲ ਪੰਪਸ 'ਤੇ ਸਾਡੇ ਤੋਂ ਸਾਡਾ ਨਾਮ, ਈਮੇਲ ਆਈਡੀ ਅਤੇ ਮੋਬਾਈਲ ਨੰਬਰ ਲੈਂਦੇ ਆ, ਉਹ ਸਾਡਾ ਡੇਟਾ ਬਾਅਦ ਵਿੱਚ ਸੈੱਲ ਕਰਦੇ ਨੇ।
ਹੂੰ ਹੂੰ
ਅਤੇ ਦੂਸਰੀ ਗੱਲ ਇਹ, ਜੇ ਵਧੀਆ ਕੰਪਨੀਜ਼ ਵੀ ਨੇ, ਮੰਨ ਲਓ ਡੋਮੀਨੋਜ਼ ਕੰਪਨੀ ਆ ਜਾਂ ਕੋਈ ਹੋਰ ਟਿਕਟੋਕ ਐਪਸ ਵਗੈਰਾ ਹੁੰਦੀਆਂ ਆ, ਇਹਨਾਂ ਦੇ ਡੇਟਾ ਲੀਕ ਜਾਂ ਚੋਰੀ ਵੀ ਹੋ ਜਾਂਦੇ ਆ ਅਤੇ ਉਹ ਕੰਪਨੀਜ਼ ਦਾ ਕਸੂਰ ਨਹੀਂ ਹੁੰਦਾ, ਉਹ ਹੈਕਰਸ ਹੀ ਇੰਨੇ ਆਪਣੇ ਮਤਲਬ ਸਮਾਰਟ ਨੇ, ਇੰਨੇ ਐਡਵਾਂਸ ਨੇ ਕਿ ਉਹਨਾਂ ਦਾ ਡੇਟਾ ਚੋਰੀ ਕਰ ਦਿੰਦੇ ਆ ਅਤੇ ਡਾਰਕ ਵੈਬ 'ਤੇ ਜਾ ਕੇ ਬੰਦੇ ਦਾ ਪਰਸਨਲ ਅਕਾਊਂਟ, ਪਰਸਨਲ ਡੇਟਾ, ਉਹਦੇ credit card details, debit card details ਉਹ ਵੇਚਦੇ ਨੇ।
ਹੂੰ ਹਾਂ ਜੀ। ਹੂੰ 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 ਹੂੰ
ਅਤੇ ਇਹ ਦੋਨਾਂ ਤਰੀਕਿਆਂ ਨਾਲ ਹੁੰਦਾ ਹੈ।
ਹੂੰ
ਮਤਲਬ ਅਸੀਂ ਬਲੇਮ ਵੀ ਨਹੀਂ ਕਰ ਸਕਦੇ ਕਿਸੇ ਨੂੰ, ਬਟ ਇਸ ਚੀਜ਼ ਤੋਂ ਬਚਣ ਲਈ ਇਹੀ ਹੈ ਕਿ ਅਸੀਂ ਘੱਟ ਤੋਂ ਘੱਟ ਆਪਣਾ ਪਰਸਨਲ ਡੇਟਾ ਸ਼ੇਅਰ ਕਰੀਏ।
ਬਿਲਕੁਲ ਠੀਕ। ਮੋਟੀ ਮੋਟੀ ਜੀ ਗੱਲ ਚੌਹਾਨ ਸਾਹਿਬ, ਸਮਝ ਇਹੀ ਆਉਂਦੀ ਹੈ ਕਿ ਸਾਈਬਰ ਕ੍ਰਾਈਮ ਤੋਂ ਬਚਣਾ ਸਭ ਤੋਂ ਵੱਡੀ ਗੱਲ ਹੈ। ਅਵੇਅਰਨੈਸ ਦੀ, ਚੁਕੰਨਾ ਰਹਿਣਾ ਬੜਾ ਜ਼ਰੂਰੀ ਹੈ ਜੇ ਸਾਈਬਰ ਕ੍ਰਾਈਮ ਤੋਂ ਬਚਣਾ ਚਾਹੁੰਦੇ ਹੋ।
ਹਾਂਜੀ ਬਿਲਕੁਲ, ਹਾਂਜੀ ਬਿਲਕੁਲ, ਅਵੇਅਰਨੈਸ ਇਹਦੇ ਲਈ ਬਹੁਤ ਜ਼ਰੂਰੀ ਆ।
ਚਲੋ। ਹੂੰ ਹੂੰ ਹੂੰ
ਸਾਨੂੰ ਆਪਣੇ ਆਪ ਨੂੰ ਵੀ ਅਵੇਅਰ ਰੱਖਣਾ ਚਾਹੀਦਾ, ਨਾਲਦਿਆਂ ਨੂੰ ਵੀ ਅਵੇਅਰ ਕਰਨਾ ਚਾਹੀਦਾ ਤਾਂ ਜੋ ਅਸੀਂ ਸਾਈਬਰ ਫਰਾਡ ਤੋਂ ਬਚੀਏ।
ਸਰ, ਜਾਂਦੇ ਜਾਂਦੇ ਮੈਨੂੰ ਉਹ ਨੰਬਰ ਦੁਬਾਰਾ ਬੋਲ ਦਿਓ ਇੱਕ ਵਾਰ, ਨੰਬਰ ਵੀ ਬੋਲ ਦਿਓ ਤੇ ਵੈਬਸਾਈਟ ਦਾ ਐਡਰੈਸ ਜਾਂ ਈਮੇਲ ਐਡਰੈਸ ਵੀ ਦੇ ਦਿਓ ਕਿ ਜੇ ਖੁਦਾ ਨਾ ਖਾਸਤਾ ਕਿਸੇ ਨਾਲ ਫਰਾਡ ਹੋ ਵੀ ਜਾਂਦਾ ਤਾਂ ਉਹ ਕਿਸ ਨੰਬਰ ਤੇ ਸੰਪਰਕ ਕਰ ਸਕਦੇ ਨੇ।
ਹਾਂਜੀ, ਜੇ ਤੁਹਾਡੇ ਨਾਲ ਕੋਈ ਵੀ ਸਾਈਬਰ ਫਰਾਡ ਹੁੰਦਾ ਆ, ਜੇ ਫਾਈਨੈਂਸ਼ੀਅਲ ਲਾਸ ਹੈ ਜਾਂ ਨਹੀਂ ਵੀ ਹੈ, ਤਾਂ ਤੁਸੀਂ 1930 ਇੱਕ ਨੰਬਰ ਆ, ਟੋਲ ਫਰੀ ਨੰਬਰ ਆ, ਇਹਦੇ 'ਤੇ ਉਸੀ ਵਕਤ ਕਾਲ ਕਰਨੀ ਆ, ਚਾਹੇ ਰਾਤ ਦੇ 12 ਚਾਹੇ 1 ਵਜੇ ਹੋਣ। 1930 'ਤੇ ਆਪਣੀ ਕੰਪਲੇਂਟ ਰਜਿਸਟਰ ਕਰਨੀ ਆ ਜਾਂ ਵੈਬਸਾਈਟ cybercrime.gov.in 'ਤੇ ਜਾ ਕੇ ਆਪਣੀ ਕੰਪਲੇਂਟ ਰਜਿਸਟਰ ਕਰਨੀ ਆ ਅਤੇ ਇੱਕ ਐਕਨੋਲਜਮੈਂਟ ਨੰਬਰ ਜਨਰੇਟ ਹੋਏਗਾ, ਉਹ ਤੁਸੀਂ ਲੋਕਲ ਆਪਣੇ ਸਾਈਬਰ ਪੁਲਿਸ ਸਟੇਸ਼ਨ ਜਾ ਕੇ ਉਸ 'ਤੇ ਆਪਣੀ ਆਪਣੀ ਪੁੱਛ ਸਕਦੇ ਹੋ ਕਿ ਸਾਡੇ 'ਤੇ, ਸਾਡੀ ਕੰਪਲੇਂਟ 'ਤੇ ਕੀ ਕਾਰਵਾਈ ਹੋ ਰਹੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜਤਿੰਦਰ ਸਿੰਘ ਚੌਹਾਨ ਸਾਹਿਬ, ਕਿਉਂਕਿ ਬਹੁਤ ਜ਼ਰੂਰੀ, ਅਸੀਂ ਵੀ ਆਪਣਾ ਫਰਜ਼ ਸਮਝਦੇ ਸੀਗੇ ਕਿ ਲੋਕਾਂ ਤੱਕ ਇਹ ਅਵੇਅਰਨੈਸ ਜ਼ਰੂਰ ਪਹੁੰਚਣੀ ਚਾਹੀਦੀ ਹੈ। Thanks a ਲੋਟ, ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਜੇਕਰ ਤੁਸੀਂ ਵੀ ਸਾਈਬਰ ਠੱਗੀ ਦੇ ਸ਼ਿਕਾਰ ਨਹੀਂ ਹੋਣਾ ਚਾਹੁੰਦੇ ਜਾਂ ਸਾਈਬਰ ਕ੍ਰਾਈਮ ਤੋਂ ਬਚਣਾ ਚਾਹੁੰਦੇ ਹੋ ਤਾਂ ਇਹ ਚੀਜ਼ਾਂ ਬੜੀਆਂ ਜ਼ਰੂਰੀ ਨੇ, ਛੋਟੇ ਛੋਟੇ ਸਟੈਪਸ ਨੇ, ਜਿਵੇਂ ਚੌਹਾਨ ਸਾਹਿਬ ਨੇ ਦੱਸਿਆ ਕਿ OTP share ਨਹੀਂ ਕਰਨਾ। ਆਪਾਂ ਧੜਾ ਧੜ ਲੱਗੇ ਹੁੰਨੇ ਆ ਕਿ ਬਸ ਜਿਹੜਾ ਲਿੰਕ ਆਇਆ ਖੋਲ ਕੇ ਬਸ ਦੇਖ ਲਈਏ, ਪਤਾ ਨਹੀਂ ਕਿੱਥੇ ਦੁਨੀਆ ਨੂੰ ਅੱਗ ਤਾਂ ਨਹੀਂ ਲੱਗ ਚੱਲੀ ਹੈ। ਉਦੋਂ ਪਤਾ ਲੱਗਦਾ ਵੀ ਦੁਨੀਆ ਨੂੰ ਤਾਂ ਲੱਗੀ ਨਹੀਂ, ਤੁਹਾਡੇ ਅਕਾਊਂਟ ਨੂੰ ਜ਼ਰੂਰ ਜੰਗ ਲੱਗ ਰਹੀ ਹੈ, ਉਹ ਸਾਰਾ ਕੁਝ ਨਿਕਲ ਕੇ ਬਾਹਰ ਚਲਾ ਗਿਆ। ਸੋ ਇਸ ਕਰਕੇ ਅਵੇਅਰ ਹੋਣਾ ਬੜਾ ਜ਼ਰੂਰੀ ਹੈ। ਔਰ ਖਾਸ ਗੱਲ ਇੱਕ ਜਾਂਦੇ ਜਾਂਦੇ ਮੈਂ ਵੀ ਸੁਜੈਸ਼ਨ ਦਿੰਦਾ, ਕਿਉਂਕਿ ਸਾਨੂੰ ਵੀ ਜਦੋਂ ਸਾਡੀਆਂ ਕਲਾਸਿਸ ਲੱਗਦੀਆਂ ਸੀ ਉਦੋਂ ਦੱਸਿਆ ਜਾਂਦਾ ਸੀਗਾ ਕਿ ਆਟੋ ਡਾਊਨਲੋਡ ਬੰਦ ਕੀਤਾ ਜਾਵੇ। ਇਹ ਨਹੀਂ ਹੈ ਕਿ ਜਿਹੜੀ ਵੀ ਚੀਜ਼ ਤੁਹਾਡੇ WhatsApp ਤੇ ਆਈ ਹੈ, ਕਿਸੇ ਵੀ ਐਪ ਤੇ ਆਈ, ਉਹ ਆਪਣੇ ਆਪ ਡਾਊਨਲੋਡ ਹੋ ਕੇ ਤੁਹਾਡੀ ਗੈਲਰੀ 'ਚ ਚਲੀ ਗਈ, ਜੇ ਐਪ ਆ ਤਾਂ ਉਹ ਐਪ 'ਚ ਚਲੀ ਗਈ। ਆਟੋ ਡਾਊਨਲੋਡ ਹਮੇਸ਼ਾ ਤੁਹਾਡਾ ਬੰਦ ਹੋਣਾ ਚਾਹੀਦਾ। ਇਹ ਤੁਸੀਂ ਤੈਅ ਕਰੋਗੇ ਕਿ ਤੁਸੀਂ ਆਪਣੇ ਫੋਨ ਦੇ ਵਿੱਚ ਕੀ ਡਾਊਨਲੋਡ ਕਰਨਾ, ਕੀ ਨਹੀਂ ਕਰਨਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।